ਖਾਲਸੇ ਦੇ ਪੁਰਾਤਨ ਸਰੂਪ ਦੇ ਪ੍ਰਤੱਖ ਦਰਸ਼ਨ ਕਰਵਾਏ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਮਾਰਕੇ ਅੰਕੋਨਾ ਦੁਆਰਾ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸਜਾਏ ਗਏ ਵਿਸ਼ਾਲ ਅਲੌਕਿਕ ਨਗਰ ਕੀਰਤਨ ਨੇ। ਇਟਲੀ ਵਿੱਚ ਖਾਲਸੇ ਦੇ ਸਿਰਜਣਾ ਦਿਹਾੜੇ ਨੂੰ ਸਮਰਪਿਤ ਚੱਲ ਰਹੀ ਨਗਰ ਕੀਰਤਨ ਦੀ ਲੜੀ ਨੂੰ ਅੱਗੇ ਤੋਰਦਿਆਂ ਬੀਤੇ ਦਿਨੀ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਮਾਰਕੇ ਵੱਲੋਂ ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਅਗਵਾਈ ਵਿੱਚ ਵਿਸ਼ਾਲ ਅਲੌਕਿਕ ਨਗਰ ਕੀਰਤਨ ਸਜਾਇਆ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰੈਸ ਕਲੱਬ ਨਾਲ ਜਾਣਕਾਰੀ ਸਾਂਝੀ ਕਰਦੇ ਦੱਸਿਆ ਗਿਆ ਕਿ ਪੱਚੀ ਅਪ੍ਰੈਲ ਦਿਨ ਸ਼ੁੱਕਰਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਗਏ ਸਨ। ਛੱਬੀ ਅਪ੍ਰੈਲ ਦਿਨ ਸ਼ਨੀਵਾਰ ਨੂੰ ਸ੍ਰੀ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਬਦਲਣ ਦੀ ਸੇਵਾ ਕੀਤੀ ਗਈ। ਸਤਾਈ ਅਪ੍ਰੈਲ ਦਿਨ ਐਤਵਾਰ ਨੂੰ ਸਵੇਰੇ ਨੌਂ ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਗਏ। ਉਪਰੰਤ ਦੀਵਾਨ ਸਜਾਇਆ ਗਿਆ। ਤਕਰੀਬਨ ਗਿਆਰਾਂ ਵਜੇ ਪੰਜ ਨਿਸ਼ਾਨਚੀ ਸਿੰਘਾਂ, ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਅਗਵਾਈ ਅਤੇ ਸ੍ਰਿਸ਼ਟੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਦੀ ਆਰੰਭਤਾ ਹੋਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੁੰਦਰ ਸਜਾਈ ਪਾਲਕੀ ਵਿੱਚ ਸੰਗਤਾਂ ਦੇ ਦਰਸ਼ਨਾਂ ਲਈ ਸੁਸ਼ੋਭਿਤ ਕੀਤਾ ਗਿਆ ਸੀ। ਨਗਰ ਦੀ ਪਰਿਕਰਮਾ ਕਰਦਿਆਂ ਸੰਗਤਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰ ਰਹੀਆਂ ਸਨ। ਸ਼ਹਿਰ ਦੇ ਪਿਆਸੇ ਵਿੱਚ ਦੀਵਾਨ ਸਜਾਏ ਗਏ। ਗੱਤਕੇ ਵਾਲੇ ਸਿੰਘਾਂ ਨੇ ਸਿੱਖ ਮਾਰਸ਼ਲ ਆਰਟ ਗੱਤਕੇ ਦੇ ਅਦਭੁਤ ਜੌਹਰ ਦਿਖਾਉਂਦੇ ਹੋਏ ਸੰਗਤਾਂ ਨੂੰ ਪੁਰਾਤਨ ਸਿੱਖ ਇਤਿਹਾਸ ਵਿੱਚ ਹੋਏ ਸਿੰਘ ਸੂਰਮਿਆਂ ਦੇ ਸਮੇਂ ਦੀ ਯਾਦ ਦਿਵਾ ਦਿੱਤੀ। ਇਟਾਲੀਅਨ ਲੋਕ ਵੀ ਗੱਤਕੇ ਦੇ ਜੌਹਰ ਦੇਖ ਕੇ ਵਾਹ ਵਾਹ ਕਰ ਰਹੇ ਸਨ। ਇਸ ਮੌਕੇ ਇੰਟਰਨੈਸ਼ਨਲ ਢਾਡੀ ਜਥਾ ਗਿਆਨੀ ਜਤਿੰਦਰ ਸਿੰਘ ਨੂਰਪੁਰੀ ਨੇ ਖਾਲਸੇ ਦੇ ਸਿਰਜਣਾ ਦਿਹਾੜੇ ਵਿਸਾਖੀ ਸੋਲਾਂ ਸੌ ਨੜਿਨਵੇਂ ਦੇ ਇਤਿਹਾਸ ਨੂੰ ਵਾਰਾਂ ਰਾਹੀਂ ਸੁਣਾ ਕੇ ਉਸ ਵੇਲੇ ਦਾ ਸੀਨ ਸੰਗਤਾਂ ਦੀਆਂ ਅੱਖਾਂ ਸਾਹਮਣੇ ਲਿਆ ਦਿੱਤਾ ਅਤੇ ਆਪਣੇ ਨਵੇਕਲੇ ਅੰਦਾਜ਼ ਨਾਲ ਅਜਿਹਾ ਰੰਗ ਬੰਨਿਆ ਕਿ ਸੰਗਤਾਂ ਸਿੱਖ ਅਤੇ ਗੁਰੂ ਇਤਿਹਾਸ ਸੁਣ ਕੇ ਵਾਹ ਵਾਹ ਕਰ ਉੱਠੀਆਂ। ਇਸ ਮੌਕੇ ਦੂਰੋਂ ਨੇੜਿਓਂ ਆਈਆਂ ਸੰਗਤਾਂ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਗੁਰੂ ਸਾਹਿਬ ਜੀ ਦੇ ਬਖਸ਼ਿਸ਼ ਕੀਤੇ ਹੋਏ ਭੰਡਾਰਿਆਂ ਵਿੱਚੋਂ ਸੰਗਤਾਂ ਲਈ ਅਨੇਕਾਂ ਪ੍ਰਕਾਰ ਦੇ ਲੰਗਰ ਟੁੱਟ ਵਰਤਾਏ ਗਏ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਈਆਂ ਸੰਗਤਾਂ ਨੂੰ ਜੀਓ ਆਇਆਂ ਨੂੰ ਆਖਿਆ ਗਿਆ ਤੇ ਸਭ ਦਾ ਧੰਨਵਾਦ ਕੀਤਾ ਗਿਆ। ਵੱਖ-ਵੱਖ ਪਤਵੰਤੇ ਸੱਜਣਾ, ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ, ਵੱਖ-ਵੱਖ ਸੇਵਾਵਾਂ ਕਰਨ ਵਾਲੇ ਸੇਵਾਦਾਰਾਂ ਅਤੇ ਪ੍ਰੈਸ ਵਾਲੇ ਵੀਰਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਜਾਣਦੇ ਹੋਣਗੇ, ਪਹਿਲਾਂ ਇੱਕ ਕੱਪੜਾ ਵਿਛਾਇਆ ਜਾਂਦਾ ਕੰਬਲ, ਉੱਤੇ ਪੱਥਰ ਦਾ ਕੁੰਡਾ ਰੱਖਿਆ ਜਾਂਦਾ ਹੈ, ਉਹਦੇ ਤੇ ਬਾਟਾ ਟਿਕਾਇਆ ਜਾਂਦਾ ਹੈ, ਫਿਰ ਉਹਦੇ ਵਿੱਚ ਨਿਰਮਲ ਜਲ ਪਾਇਆ ਜਾਂਦਾ ਹੈ, ਪਤਾਸੇ ਪਾਏ ਜਾਂਦੇ ਨੇ, ਫਿਰ ਬਾਣੀ ਪੜ੍ਹਦੇ ਖੰਡਾ ਫੇਰਿਆ ਜਾਂਦਾ ਹੈ। ਜਦੋਂ ਪੰਜ ਬਾਣੀਆਂ ਦਾ ਜਾਪ ਹੋ ਜਾਂਦਾ, ਅੰਮ੍ਰਿਤ ਤਿਆਰ ਹੁੰਦਾ ਹੈ। ਹੁਣ ਅੰਮ੍ਰਿਤ ਤੇ ਛਕ ਲਿਆ, ਪਰ ਅੰਮ੍ਰਿਤ ਦੀ ਫਿਲਾਸਫੀ ਨੂੰ ਨਹੀਂ ਸਮਝਿਆ। ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ, ਜਿਨ੍ਹਾਂ ਨੇ ਛਕਿਆ ਉਹਨਾਂ ਨੂੰ ਪਤਾ ਹੋਵੇਗਾ, ਛਕਣ ਵਾਲਾ ਇੰਜ ਬੁੱਕ ਬਣਾ ਕੇ ਬੈਠਦਾ ਹੈ ਜਦੋਂ ਅੰਮ੍ਰਿਤ ਛਕਣ ਲੱਗਦਾ ਹੈ। ਕਦੇ ਤੁਸੀਂ ਵੇਖਿਆ ਹੈ, ਅਸੀਂ ਕਹਿੰਦੇ ਵੀ ਅੰਮ੍ਰਿਤ ਬਹੁਤ ਮਹਿੰਗਾ ਮਿਲਦਾ ਹੈ, ਸਿਰ ਨਜ਼ਰਾਨੇ ਵਜੋਂ ਤਾਰਨਾ ਪੈਂਦਾ ਹੈ, ਪਰ ਤੁਸੀਂ ਵੇਖਿਆ ਵੀ ਕੋਈ ਮਹਿੰਗੀ ਚੀਜ਼ ਕੋਈ ਬੁੱਕ ਵਿੱਚ ਪੀਂਦਾ ਹੋਵੇ? ਆਪਾਂ ਪਿੰਡਾਂ ਵਿੱਚੋਂ ਆਏ ਆ, ਪਾਣੀ ਤੇ ਨਿਸਾਰ ਤੋਂ ਪੀਂਦੇ ਰਹੇ, ਟੂਟੀਆਂ ਤੋਂ ਪੀਂਦੇ ਰਹੇ, ਨਲਕਿਆਂ ਤੋਂ ਪੀਂਦੇ ਰਹੇ ਬੁੱਕ ਬਣਾ ਕੇ, ਪਰ ਕਦੇ ਕਿਸੇ ਨੇ ਦੁੱਧ ਵੀ ਬੁੱਕ ਬਣਾ ਕੇ ਪੀਤਾ ਹੈ? ਇੱਥੇ ਜੂਸ ਦੀ ਭਰਮਾਰ ਹੈ, ਜੂਸ ਕਿਸੇ ਨੇ ਬੁੱਕ ਬਣਾ ਕੇ ਪੀਤਾ ਹੈ?
ਅੰਮ੍ਰਿਤ ਜੇ ਮਹਿੰਗਾ ਹੈ, ਮਹਾਰਾਜ ਨੇ ਬੁੱਕ ਵਿੱਚ ਕਿਉਂ ਦਿੱਤਾ? ਅਸਲ ਵਿੱਚ ਜਦੋਂ ਬੁੱਕ ਬਣਦਾ ਏ, ਸਾਡੇ ਦੋਨੋਂ ਹੱਥ ਇਕੱਠੇ ਹੋ ਜਾਂਦੇ ਨੇ, ਦਸ ਦੀਆਂ ਦਸ ਉਂਗਲਾਂ ਇਕੱਠੀਆਂ ਹੋ ਜਾਂਦੀਆਂ। ਜੇ ਦਸੇ ਉਂਗਲਾਂ ਇਕੱਠੀਆਂ ਹੋਣਗੀਆਂ ਤਦ ਬੁੱਕ ਬਣੇਗਾ, ਓਕ ਬਣੇਗੀ, ਨਹੀਂ ਤਾਂ ਬੁੱਕ ਨਹੀਂ ਬਣੇਗਾ। ਜਰਾ ਜਿੰਨੀ ਵੀ ਵਿੱਥ ਰਹਿ ਗਈ, ਹੱਥਾਂ ਵਿੱਚ ਪਾਈ ਹੋਈ ਚੀਜ਼ ਡੁੱਲ ਜਾਵੇਗੀ। ਮਹਾਰਾਜ ਨੇ ਬਾਣੀ ਵਿੱਚ ਆਖਿਆ, ਮਹਾਰਾਜ ਕਹਿੰਦੇ, ਕਰ ਮੈਂ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਹੱਥਾਂ ਵਿੱਚ ਪਾਇਆ ਅੰਮ੍ਰਿਤ ਡੁੱਲ ਜਾਵੇਗਾ। ਅੰਮ੍ਰਿਤ ਨੇ ਸਾਨੂੰ ਇੱਕ ਕਰਨਾ ਸੀ, ਜਿਵੇਂ ਦਸੇ ਉਂਗਲਾਂ ਇੱਕ ਹੋ ਗਈਆਂ, ਪਰ ਕਮਾਲ ਦੀ ਖੇਡ ਅਸੀਂ ਅੰਮ੍ਰਿਤ ਵੀ ਵੱਖ-ਵੱਖ ਬਣਾ ਲਏ। ਆ ਇਸ ਜਥੇਬੰਦੀ ਦਾ ਅੰਮ੍ਰਿਤ, ਉਹ ਕਹਿੰਦਾ ਮੈਂ ਇਸ ਜਥੇਬੰਦੀ ਦਾ ਅੰਮ੍ਰਿਤ ਛਕਿਆ, ਮੈਂ ਚੰਗਾ ਹਾਂ। ਦੂਜਾ ਕਹਿੰਦਾ ਮੈਂ ਚੰਗਾ ਹਾਂ, ਤੀਜਾ ਕਹਿੰਦਾ ਮੈਂ ਚੰਗਾ ਹਾਂ। ਅੰਮ੍ਰਿਤ ਨੇ ਇੱਕ ਕਰਨਾ ਸੀ, ਅਸੀਂ ਅੰਮ੍ਰਿਤ ਹੀ ਕਈ ਬਣਾ ਲਏ। ਹੁਣ ਮਹਾਰਾਜ ਨੇ ਪੰਜ ਚੂਲੇ ਛਕਣ ਵਾਸਤੇ ਦਿੱਤੇ, ਪੰਜ ਨੇਤਰਾਂ ਦੇ ਵਿੱਚ, ਪੰਜ ਸੀਸ ਦੇ ਵਿੱਚ। ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਰਹਿਤਾਂ ਕੁਰਹਿਤਾਂ ਬਾਰੇ ਸਮਝਾਉਂਦੇ ਨੇ। ਮਹਾਰਾਜ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹੋ ਸਤ ਸਤ ਸੰਗਾ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਔਰ ਪ੍ਰਾਣ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰਾ ਸਤਿਗੁਰ ਪੂਰਾ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਕਲਗੀਧਰ ਪਾਤਸ਼ਾਹ ਪੰਜਾਂ ਪਿਆਰਿਆਂ ਦੇ ਅੱਗੇ ਹੱਥ ਜੋੜ ਕੇ ਕਹਿੰਦੇ, ਖਾਲਸਾ ਜੀ ਪਰਮਾਤਮਾ ਦੀ ਮੌਜ ਵਿੱਚ ਪੈਦਾ ਹੋਏ ਹੋ, ਤੁਹਾਨੂੰ ਅਕਾਲ ਪੁਰਖ ਨੇ ਅੰਮ੍ਰਿਤ ਬਖਸ਼ਿਸ਼ ਕੀਤਾ ਹੈ, ਤੁਸੀਂ ਕਿਰਪਾ ਕਰੋ ਮੇਰੀ ਝੋਲੀ ਵਿੱਚ ਅੰਮ੍ਰਿਤ ਦੀ ਦਾਤ ਪਾ ਕੇ ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਜਿਸ ਤਰ੍ਹਾਂ ਕਲਗੀਧਰ ਪਾਤਸ਼ਾਹ ਪੰਜਾਂ ਦੇ ਕੋਲੋਂ ਅੰਮ੍ਰਿਤ ਦੀ ਦਾਤ ਮੰਗ ਰਹੇ ਨੇ, ਉਹਨਾਂ ਲਾਈਨਾਂ ਦਾ ਖੁਲਾਸਾ ਮੇਰੇ ਸਾਥੀ ਇਉਂ ਕਰਦੇ।
ਕਲਗੀਧਰ ਦਸ਼ਮੇਸ਼ ਜੀ ਆ ਬਹਿ ਗਏ ਮੂਹਰੇ। ਉਹ ਬਿਨਾਂ ਕਬੂਲੋ ਦਾਸ ਦੀ ਰਹਿਮਤ ਦਿਖਲਾਵੋ, ਬਿਨਾਂ ਕਬੂਲੋ ਦਾਸ ਦੀ ਰਹਿਮਤ ਦਿਖਲਾਵੋ। ਕਿਰਪਾ ਕਰਕੇ ਖਾਲਸਾ ਮੈਨੂੰ ਸਿੰਘ ਸਜਾਵੋ, ਹੋ ਕਿਰਪਾ ਕਰਕੇ ਖਾਲਸਾ ਮੈਨੂੰ ਸਿੰਘ ਸਜਾਵੋ।